ਸਵੇਰੇ ਆਪਾਂ ਬਾਗੇ ਨੂੰ ਆਉਂਦੇ ਘੇਰ ਲਿਆ, ਡੰਗਰ ਇਹਦੇ ਅੰਦਰ ਬੱਝੇ। ਟਾਈਮ ਦੇਖ ਤੂੰ ਕਿੰਨਾ ਹੋ ਗਿਆ, 10 ਵੱਜ ਗਏ ਆ।
ਹਾਂ, ਧੁੰਦ ਕਿੰਨੀ।
ਤੇ ਟਾਈਮ ਨਾਲ ਆਇਆ ਕਰ ਤੂੰ ਮੇਰਾ ਵੀਰ ਪੱਠੇ ਪਾਉਣ, ਲੇਟ ਨਾ ਕਰਿਆ ਕਰ ਕੰਮ। ਆਹ ਬੰਦਾ ਆ ਗਿਆ, ਇਹਨੂੰ ਲਾਇਆ ਕਰ ਪੱਠੇ ਪਾਉਣ, ਇੰਨੇ ਜੋਗਾ ਵੀ ਨਹੀਂ।
ਇਹ ਕੁੜਿਆ ਸਵੇਰੇ ਇੱਕ ਮੋਟਰਸਾਈਕਲ ਨਿਕਲੀ ਜਾਵੇ, ਮੈਂ ਤੇਲ ਮੁੱਕ ਗਿਆ ਮੋਟਰਸਾਈਕਲ ਦਾ, ਇਹ ਵਾਲੇ ਦਾ।
ਹਾਂ।
ਇਹ ਰੋਈ ਗਿਆ ਮੈਂ ਉੱਥੇ।
ਕੀ ਆਂਹਦਾ, ਡੈਡੀ ਨੇ ਗੁੱਸੇ ਹੋਣਾ।
ਕਹਿੰਦਾ ਡੈਡੀ ਨੂੰ ਘੱਲ।
ਡੈਡੀ ਨੂੰ ਘੱਲ।
ਉਹ ਨਹੀਂ ਯਾਰ ਚਾਚਾ, ਪਤਾ ਗੱਲ ਕੀ?
ਹਾਂ।
ਮੈਂ ਲੈ ਕੇ ਗਿਆ ਡੀਲਕਸ ਮੋਟਰਸਾਈਕਲ ਸੋਨੂ ਵਾਲਾ।
ਅੱਛਾ।
ਤੇ ਉਹ ਇਹ ਮੈਨੂੰ ਇਹਨਾਂ ਦਾ ਮੋਟਰਸਾਈਕਲ ਦਾ ਨਹੀਂ ਪਤਾ ਪਲਟੀਨੇ ਦਾ ਤੇਲ ਮੁੱਕਾ ਸੀ। ਇਹ ਮੈਨੂੰ ਆਂਹਦੇ ਮੋਟਰਸਾਈਕਲ ਲੈ ਗਿਆ ਤੇ ਤੇਲ ਵਾਧੂ ਆ ਤੇ ਤੂੰ ਆਹ ਦੁੱਧ ਬਾਬੇ ਦੇ ਲੈ ਜਾ।
ਅੱਛਾ।
ਤੇ ਮੈਂ ਥੋੜ੍ਹਾ ਜਿਹਾ ਤੋੜ ਕੇ ਲਿਆਂਦਾ ਤੇ ਉਹ ਜੋ ਇਹ ਖਾਣ ਲੱਗ ਪਿਆ ਤੇ ਮੈਂ ਪਤਾ ਨਹੀਂ ਕੀ ਚੱਕਰ ਪੈ ਗਿਆ, ਮੈਂ ਡੱਕ ਡੁੱਕ ਕੇ ਬੰਦ ਹੋ ਗਿਆ, ਕਿੱਕਾਂ ਕੁੱਕਾਂ ਮਾਰਦਾ ਰਿਹਾ।
ਹਾਂ।
ਤੇ ਉਹ ਪਤਾ ਨਹੀਂ ਕੀ ਚੱਕਰ ਪਿਆ, ਮੁੱਕਾ ਹੀ ਤੇਲ ਸੀ। ਤੇ ਮੈਂ ਰੇੜ੍ਹ ਕੇ ਉਧਰੋਂ ਲੈ ਕੇ ਆਇਆ ਫੇਰ ਇੱਥੇ।
ਚੱਲ ਕੋਈ ਨਹੀਂ।
ਆਹੋ, ਹੁਣ ਲੈ।
ਬੈਂਕ ਗਿਆ ਫੇਰ?
ਮੈਂ ਮੂਸਾ ਮਸ਼ੀਨ ਲੈ ਆਈ।
ਅੱਛਾ।
ਉਹਨੂੰ ਜਾ ਕੇ ਕਹਿੰਦਾ ਰੋੜੀ ਕੁੱਟਣ ਵਾਲੀ ਮਸ਼ੀਨ ਦਾ ਭਾਊ।
ਅੱਛਾ।
ਉੱਥੋਂ ਭੱਜ ਆਇਆ। ਆ ਉਹ ਮਸ਼ੀਨ ਨਹੀਂ ਸੀ, ਕਿਰਾਇਆ ਪਾਤਾ ਉਹਦੇ।
ਆਹ ਬੰਦਾ ਹੀ, ਆਹ ਬੰਦਾ ਜੋ, ਆਹ ਬੰਦਾ ਲੁਕ ਕੇ ਭੱਜ ਗਿਆ।
ਹਾਂ। ਆਹ ਕਿਰਾਇਆ ਤਾਂ ਉਹਨੂੰ ਐ ਛੇਤੀ ਜਾ ਕੇ।
ਉਹ ਕਾਲਾ ਆ ਗਿਆ, ਕਹਿੰਦੇ ਕਾਲਾ ਆ ਗਿਆ ਮੇਰੇ ਵੀਰੋ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਚਲੋ ਆਜੋ ਮੱਥਾ ਟੇਕੀਏ।
ਬਾਬਾ, ਮੈਟ ਵੀ ਦੋ ਰਹਿ ਗਏ, ਨਾਲੇ ਹੋਰ ਘੱਟ ਬਣੇ ਆ। ਚਾਰ ਮੈਟ ਹੋਣੇ।
ਕਿੱਦਾਂ?
ਦੋ ਬਣੇ ਹਲੇ, ਦੋ ਆ।
ਵੇ ਆਪਾਂ ਕੱਲ੍ਹ ਸਜਾਵਟ ਕੀਤੀ।
ਆਹ ਸੋਚ ਕੱਟਿਆ ਮਨ ਰਹਿ ਵਾਲਾ ਕੀਤਾ ਬਾਬਾ। ਬਾਬਾ, ਨੈਟ ਦਾ ਪਤਾ ਬੰਦ ਹੋ ਗਿਆ।
ਲੋ ਜੀ, ਅੱਜ ਆਪਾਂ ਇਸ ਸਾਈਡ ਦਰਬਾਰ ਦੇ ਵਿੱਚ ਕਰਨ ਲੱਗੇ ਆ ਸਜਾਵਟ ਤੇ ਨਾਲ ਆਪਣੇ ਕਾਲਾ, ਬਾਗਾ ਤੇ ਸੋਨੂ, ਤਿੰਨ ਹੀ ਅੱਜ ਬੰਦੇ ਸੀ। ਚਾਨਣ ਚਾਨਣ ਬੰਦਾ ਸਾਡਾ ਸਾਥ ਛੱਡ ਗਿਆ। ਬਾਗਾ, ਸੋਨੂ, ਸੋਨੂ।
ਆ ਹੈਗੇ ਸੈੱਟ ਦੋ, ਉਹ ਵੇਖ, ਇਹ ਵੀ ਲਾਉਣੇ ਆ।
ਸਜਾਵਟ ਕਰਕੇ ਮਿਲਦੇ ਆ ਤੁਹਾਨੂੰ।
ਕਿਉਂਕਿ ਆ ਤੇ
ਆਪਾਂ ਸਜਾਵਟ ਦੀ ਸ਼ੁਰੂਆਤ ਕੀਤੀ ਹੈ ਤੇ ਲਗਭਗ ਅੱਧੀ ਅੱਧੀ ਹੋ ਗਈ ਸਜਾਵਟ ਸੋਨੂ, ਲਗਭਗ ਅੱਧੀ ਸਜਾਵਟ ਹੋ ਗਈ। ਤੇ ਬਾਕੀ ਆਪਾਂ ਤੁਹਾਨੂੰ ਅਜੇ ਪਈ ਸਜਾਵਟ ਨਾਲ ਨਾਲ ਚੈੱਕ ਕਰਾਉਣੇ ਦਾ। ਹੈਂ? ਕਿੱਥੇ ਤੇ ਲੈ ਲੈ। ਇੱਧਰ ਦੀਵਾਨ ਹਾਲ ਦੀ ਸੇਵਾ ਵਾਸਤੇ ਮਸ਼ੀਨ ਲੈ ਕੇ ਆਂਦੀ ਮਿੱਟੀ ਕੁੱਟਣ ਨੂੰ। ਸਿੰਘ ਕੋਈ ਨਹੀਂ ਲੱਗਾ, ਸਾਰੇ ਆਪ ਨੇ ਗੱਲਾਂ ਕਰਨ। ਓਏ ਆ ਕਿੰਨੇ ਚਲਾਉਣੀ ਆ? ਸਾਰੇ ਗੱਲਾਂ ਵੱਢਣ ਦੇ ਬੈਠੇ, ਸਾਰੇ ਮੰਜੇ, ਕੋਈ ਸੇਵਾ ਕਰਨੀ ਆ ਮਨ। ਐ ਬਣੇ ਟਰੈਕਟਰ ਦੇ ਨਾਲ ਕਿਰਾਇਆ ਦੇ ਮਾਰ। ਇਧਰਲੇ ਬੰਨੇ ਬਰਾਬਰ ਕਰਨਾ।
ਫੁੰਮਨ ਚੱਲਿਆ ਰੇਹੜੀ ਤੇ ਪੱਠੇ ਲੈਣ। ਫੁੰਮਨ, ਏ ਫੁੰਮਨ। ਇਹ ਬੰਨੇ ਸਾਰੇ ਜਿੰਨੇ ਆਏ ਸਾਰੇ ਗੱਲਾਂ ਕਰ। ਕੁਝ ਸਜਾਵਟ ਹੋ ਗਈ ਹੈ ਜੀ, ਚੈੱਕ ਕਰੋ, ਇਹ ਵੀ ਹੋ ਗਈ। ਓ ਬਾਬਾ ਜੀ, ਬਹੁਤ ਸੋਹਣਾ ਲੱਗਾ।
ਸਾਰੇ ਖਿੱਚ ਗਏ।
ਬਹੁਤ ਸੋਹਣਾ ਲੱਗਣ ਡਿਆ ਬਾਬਾ ਜੀ।
ਸੋਹਣਾ ਲੱਗਾ ਬੈਠਾ।
ਨਹੀਂ, ਨਹੀਂ।
ਬੈਠਾ ਸੋਹਣਾ।
ਬਹੁਤ ਸੋਹਣਾ ਲੱਗਣ ਡਿਆ ਬਾਬਾ ਜੀ। ਅਰਸ਼ ਵੀ ਸੇਵਾ ਤੇ ਆਇਆ ਅੱਜ, ਅਰਸ਼ ਦਾ ਬਹੁਤ ਬਹੁਤ ਧੰਨਵਾਦ। ਕਾਲਾ ਵੀ ਸੇਵਾ ਤੇ ਆਇਆ ਅੱਜ, ਕਾਲੇ ਦਾ ਬਹੁਤ ਬਹੁਤ ਧੰਨਵਾਦ। ਤੂੰ ਉਹਨੂੰ ਕਿਉਂ ਪੁੱਠੇ ਬੰਨੇ ਕਰਤਾ ਈ? ਤੇਰਾ ਹੱਥ ਕਿਉਂ ਨਹੀਂ ਢਿੱਲਾ? ਨਹੀਂ, ਨਹੀਂ। ਨਹੀਂ, ਨਹੀਂ, ਰਹਿਣ। ਨਹੀਂ ਤਿਲਕ ਕੇ ਜਾਂਦੇ। ਹੋਰ ਪਿਆਰਿਓ, ਦੇਗ ਛਕੇ ਆ?
ਨਹੀਂ, ਦੇਗਾਂ ਦੂਗਾਂ ਨਹੀਂ।
ਨਹੀਂ, ਆਪਾਂ ਤਾਂ ਖਾਂਦੇ ਕੁਛ ਨਹੀਂ ਆ।
ਸਸਤਾ ਨਸ਼ਾ ਤੇ ਕਰਦੇ ਨਹੀਂ ਨਾ ਅਸੀਂ।
ਜੀ, ਇਹ ਬੰਨੇ ਚੱਲ ਪਈ ਕੁਟਾਈ ਦੀ ਸੇਵਾ ਤੇ ਉਹ ਬੰਨੇ ਹੈਗੇ ਟਰੈਕਟਰ ਜ਼ੋਰ ਲੱਗਣ ਦੇ, ਕਰਨ ਦੇ ਵਾ, ਮਤਲਬ ਸਫਾਈ ਟਰੈਕਟਰਾਂ ਨੂੰ। ਇਹ ਬੰਨੇ ਸੋਨੂ ਪੂਰੀ ਤਿਆਰੀ ਦੇ ਵਿੱਚ ਲੱਗਾ ਆ। ਸੋਨੂ ਸੇਵਾ ਦੀ ਤਕਰੀਬ।
ਥੱਲੇ ਪੈਰ ਤੇ ਦੇਖ ਦੇ ਕਰਾਂ।
ਹੈਂ? ਤੂੰ ਕੀ ਨਾ?
ਥੱਲੇ ਪੈਰ ਤੇ ਦੇਖ ਕਰਾਂ ਦੇ।
ਤੂੰ ਦੇ ਕੇ ਦੇਖ ਪੈਰ। ਸਫਾਈ ਬਾਰੇ ਤੂੰ ਕੋਈ ਸਵੇਰ ਦੀ ਸਫਾਈ ਕਰਨਾ।
ਉਹ ਦੂਰ ਹੋਣਾ।
ਬੋਲ। ਦੂਰ ਗਿਆ ਤੇਰੇ।
ਉਹ ਨਾਲ ਜੁੜ ਜਾ ਤੂੰ।
ਨਾਲ ਨਾਲ ਹੋ ਜਾ। ਚੇਲਾ ਤੂੰ ਇਹਦਾ।
ਖਲੋਤੇ ਹੀ ਆ ਸਾਰੇ ਇੱਥੇ।
ਚੱਲ। ਚੱਲ ਬੋਲ, ਬੋਲ।
ਉਹ ਸਾਰੇ ਇੱਥੇ।
ਚੱਲ। ਚੱਲ ਬੋਲ, ਬੋਲ। ਹਾਂਜੀ।
ਹਾਂਜੀ।
ਹਾਂਜੀ। ਬੋਲੋ ਨਾ, ਕੀ ਕੀਤਾ, ਕੀ ਕੀਤਾ ਸਵੇਰ ਦਾ?
ਸਵੇਰ ਦਾ ਇੱਧਰ ਖਾਲੀ ਪੁੱਟੀ ਆ ਪਾਣੀ ਵਾਲੀ, ਆਹ ਪੂਰਤੀ ਆ।
ਆਹ ਖਾਲੀ ਜਾਂਦੀ ਪਹਿਲੀ, ਜਿਹੜੀ ਪੂਰਤੀ ਆ ਤੇ ਉਸ ਸਾਈਡ ਪੁੱਟਤੀ ਆ ਖਾਲੀ। ਓਕੇ ਜੀ, ਠੀਕ ਹੈ, ਧੰਨਵਾਦ ਤੁਹਾਡਾ।
ਇੱਕ ਹੱਲਾ ਤੇ ਇੱਕ ਕਿਰਾਏ ਤੇ।
ਤਨ ਮਨ ਧਨ ਨਾਲ ਸੇਵਾ ਚੱਲ ਰਹੀ ਆ।
ਵਧੀਆ ਸੇਵਾ ਨੌਜਵਾਨ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਆ।
ਤੁਹਾਡਾ ਵੀ ਧੰਨਵਾਦ ਕਵਰ ਕਰਨ ਲਈ।
ਠੀਕ।
ਗੋਲੂ ਹਲ ਵਾਹੀ ਜਾਂਦਾ ਫਿਰ, ਹੈਂ?
ਕਿਰਾਏ ਤੇ ਟਰੈਕਟਰ।
ਕਿਰਾਏ ਤੇ ਟਰੈਕਟਰ ਕਿਹੜਾ? ਕਿਹਦਾ ਟਰੈਕਟਰ ਹੈ ਕਿਰਾਏ ਤੇ?
ਹਾਂ।
ਕਿਹਦਾ ਟਰੈਕਟਰ ਕਿਰਾਏ ਤੇ?
ਇੱਕ ਪ੍ਰਗਟ ਸੋਹ ਦਾ, ਇੱਕ ਹਰਜੀਤ ਸੋਹ ਦਾ।
ਅੱਛਾ, ਅੱਛਾ।
ਦੋ ਟਰੈਕਟਰ ਲੱਗੇ ਆ। ਥਾਂ ਜਗ੍ਹਾ ਵੇਖੋ, ਉਹ ਜਗ੍ਹਾ ਨਾ, ਇੱਥੇ ਵੇਖਣ ਨੂੰ ਜੀ ਨਹੀਂ ਕਰਦਾ ਇਸ ਥਾਂ ਤੇ। ਹਾਂਜੀ। ਤੇ ਉਹ ਜਗ੍ਹਾ ਹੁਣ ਮੰਜਾ ਡਾਹਿਆ ਤੇ ਸੇਵਾਦਾਰ ਬੈਠੇ ਆ। ਜਗ੍ਹਾ ਉਹ
ਤੇ ਬਹੁਤ ਸੋਹਣਾ ਦੀਵਾਨ ਹਾਲ ਬਹੁਤ ਸੋਹਣਾ ਬਣਿਆ, ਸਜਾਵਟ ਬਣ ਗਈ ਗੁਰਦੁਆਰੇ ਦੀ।
ਸਜਾਵਟ ਦਰਬਾਰ
ਤੇ ਇੱਧਰ ਬਹੁਤ ਬਣ ਗਈ ਜਗ੍ਹਾ ਦੁਕਾਨਾਂ ਲੱਗਣ ਵਾਸਤੇ।
ਆਹ ਦੁਕਾਨਾਂ ਪੰਘੂੜੇ, ਜਿੱਥੇ ਵੀ ਕਿਸੇ ਦੁਕਾਨ ਲਾਉਣੀ ਲਾ ਸਕਦਾ। ਜਗ੍ਹਾ ਸਾਫ਼ ਹੋਊ ਤੇ ਫੇਰ ਹੀ ਦੁਕਾਨ
ਤੇ ਦੁਕਾਨ ਫ੍ਰੀ ਹੋਊਗੀ ਦੁਕਾਨਦਾਰ ਵਾਸਤੇ ਜਾਂ ਪੈਸੇ ਲਏ ਜਾਣ?
ਨਹੀਂ, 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 ਜੋ ਆਪਦੀ ਸ਼ਰਧਾ ਨਾਲ ਕੋਈ ਦੇ ਦਿੰਦਾ ਵਾ।
ਹਾਂਜੀ।
ਥੋੜਾ ਬਹੁਤਾ ਖੁਸ਼ੀ ਨਾਲ ਦੇ ਦਿੰਦੇ, ਪੱਕੇ ਪੈਸੇ ਨਹੀਂ ਦਿੰਦੇ।
ਠੀਕ ਹੈ। ਜੈਦਾਰ ਲੱਗਾ ਪੂਰਾ।
ਆਹੋ, ਸਾਰੇ ਲੱਗੇ ਆ, ਕੋਈ ਅੰਦਰ ਲੱਗੇ ਸੇਵਾਦਾਰ, ਕੋਈ ਬਾਹਰ।
ਹਾਂਜੀ, ਹਾਂਜੀ।
ਵਧੀਆ ਜਗ੍ਹਾ ਬਣ ਗਈ ਆ, ਖੁੱਲ੍ਹੀ ਜਗ੍ਹਾ।
ਸਵੇਰ ਦੇ ਲੱਗੇ ਆ ਮਸ਼ੀਨ ਤੇ, ਤੇ ਸਿਰਫ ਇੰਨੀ ਕੁ ਜਗ੍ਹਾ ਬਰਾਬਰ ਹੋਈ। ਤੇ ਜਵਾਨ ਘੁੰਮ ਫਿਰ ਕੇ ਆਏ ਸਵੇਰ ਦੇ। ਇਹ ਉਹ ਪਤਾ ਨਹੀਂ ਲਿਫਾਫੇ ਟੰਗਿਆ ਕੀ ਕੀ ਲੈ ਕੇ। ਆਪਾਂ ਇੰਨੀ ਤਾਂ ਇੰਨਾ ਜਗ੍ਹਾ ਹੀ ਬਸ। ਤੇ ਹੁਣ ਆਪਾਂ ਸਿੱਧੀ ਲੈਣੇ ਪਾਤੀ, ਉਹ ਸਿੱਧੀ ਖੜਨੀ ਇਹਨੂੰ। ਟੇਢੀ ਜਾਂਦੀ। ਦੇਖਦੇ ਆ। ਮਾਂ ਤੁਰਦੀ ਮਾਂ। ਕੁੜਕਾਈ ਆ ਤੇ ਦੇਖਦੇ ਕਿੰਨਾ ਟਾਈਮ ਲੱਗਦਾ ਉੱਥੋਂ ਤੱਕ ਜਾਂਦੇ। ਕਿੰਨਾ ਟਾਈਮ ਲੱਗੂ ਤੇਰੇ ਹਿਸਾਬ?
2 ਮਿੰਟ ਲੱਗ ਜਾਣ।
2 ਮਿੰਟ ਨਹੀਂ, ਜ਼ਿਆਦੇ, 10 ਮਿੰਟ ਲੱਗ ਜਾਣੇ। ਐਂਡ ਤੱਕ। ਨਹੀਂ, ਨਹੀਂ, ਉਹ ਐਂਡ ਤੱਕ ਜਾ 10 ਮਿੰਟ ਲੱਗਣਗੇ। ਫੌਜ ਵਧ ਗਈ, ਆਖੇ ਕੋਈ ਨਹੀਂ ਲੱਗਦਾ ਬਾਗਿਆ ਤੇਰੇ। ਤੇਰੇ ਆਖੇ ਕੋਈ ਨਹੀਂ ਲੱਗਦਾ। ਆਹ ਲੈਨ ਨਾ, ਲੈਨ ਇੱਥੋਂ ਲੈ ਕੇ ਉੱਥੋਂ ਤੱਕ 10 ਮਿੰਟਾਂ 'ਚ ਪਹੁੰਚੀ ਅੱਗੇ। 10 ਮਿੰਟ ਲੱਗਦੇ। ਜਾ ਭਰਾ, ਕਹੀ ਲੈ ਗਿਆ ਉਹ, ਸੇਵਾ ਕਰੋ। ਜਾ ਕਹੀ ਲੈ ਗਿਆ। ਹੁਣ ਮਸ਼ੀਨ ਦਾ ਡਰਾਈਵਰ ਬਾਗਾ ਬਣ ਗਿਆ। ਬਾਗਾ ਇਹ ਮਸ਼ੀਨ ਦਾ ਡਰਾਈਵਰ। Driver change, shift change ਹੋ ਗਈ, ਹੁਣ ਬਾਗਾ ਡਰਾਈਵਰ ਆ ਗਿਆ। ਜਾ ਚਾਹ ਤੂੰ ਬਣਾ ਕੇ ਲਿਆ, ਅੱਗੇ ਵਰਗੀ, ਅੱਗੇ ਵਰਗੀ ਬਣਾ ਕੇ ਲਿਆ, ਜਿੱਦਾਂ ਦੀ ਅੱਗੇ ਬਣਾ ਕੇ ਲਿਆ। ਦੁੱਧ ਵਾਧੂ, ਡੇਢ ਬਾਲਟੀ ਦੁੱਧ ਦੀ। ਸੇਵਾ ਦੀ ਹੋ ਗਈ ਸਮਾਪਤੀ ਤੇ ਆਪਾਂ ਚੱਲੇ ਘਰ ਨੂੰ। ਤੇ ਸੜਕ ਤੋਂ, ਰੋਡ ਤੋਂ ਗੁਰਦੁਆਰਾ ਕਿੱਡਾ ਵਧੀਆ ਦਿਖਦਾ, ਬਲਬ ਲੱਗੇ, ਬਹੁਤ ਸੋਹਣਾ ਲੱਗਦਾ। ਤੇ ਆਪਾਂ ਚੱਲੇ ਹੁਣ ਘਰ ਨੂੰ ਤੇ ਆਵਾਂਗੇ ਸਵੇਰੇ ਫੇਰ ਸੇਵਾ ਤੇ। ਹੁਣ ਚੱਲੀਏ ਰਵਾਨਗੀ, ਹਨੇਰਾ ਹੋ ਗਿਆ ਬਹੁਤ, ਟਾਈਮ ਵੀ 7:30 ਹੋ ਗਿਆ, ਬਹੁਤ ਹਨੇਰਾ ਹੋ ਗਿਆ।